ਦੇਖ ਲੈਣਾ ਨਾ ਉਦੋਂ ਪਿਲਕ ਤਰ੍ਹਾਂ ਹੋ ਜਾਂਦਾ ਪੋਖੜ ਦਲ ਪੰਜਵੇਂ 6ਵੇਂ ਦਿਨ ਬਾਅਦ ਮਾਇੂਸ ਹੋ ਜਾਂਦਾ ਜੀ ਦੇਖੋ ਅੱਖਾਂ 'ਚ ਜਲੌ ਕਰਨਾ ਮਾਵੇ ਦੀ ਪੂਰੀ ਕਿਰਪਾ ਅਸੀਂ ਤੁਹਾਡੇ ਮਾਧਿਅਮ ਨਾਲ ਬੇਨਤੀ ਕਰਦੇ ਆ ਕਿ ਜਿੰਨੇ ਵੀ ਪੰਜਾਬ ਦੂਰੀਟ ਕਰਦੇ ਆ ਜਾਂ ਮੈਂਬਰ ਪਾਰਲੀਮੈਂਟਸ ਆ ਜਾਂ اپੋਜੀਸ਼ਨ ਆ ਆਕਾਲੀ ਆ ਕਾਂਗਰਸ ਆ ਫਸਟ ਪਾਇ ਜਿਹੜੀ ਵੀ ਆ ਉਹਨਾਂ ਸਾਰਿਆਂ ਨੂੰ ਉਹਨਾਂ ਦੇ ਸਿਰ ਉਤੇ ਹੌਸਲੇ ਦੀ ਦਾਤ ਦੇਣੀ ਚਾਹੀਦੀ ਹੈ ਔਰ ਸਾਰਿਆਂ ਨੂੰ ਵਿੱਚ ਹੋਣਾ ਚਾਹੀਦਾ ਬੁੱਲਣਾ ਚਾਹੀਦਾ ਔਰ ਲੋਕਾਂ ਨੂੰ ਵੀ ਹੋਣਾ ਚਾਹੀਦਾ ਕਿਉਂਕਿ ਪੀਸਫੁਲ ਪ੍ਰੋਟੈਸਟ ਹੈ ਜਿਸ ਕੋਈ ਡਰ ਨਹੀਂ ਦੀ ਲੋੜ ਨੇ ਤੁਹਾਡੇ ਤੇ ਕੋਈ ਧਾਰਾ ਨਹੀਂ ਲੱਗਦੀ ਉਸੇ ਹੁੰਦਾ ਤੁਹਾਨੂੰ ਤੁਸੀਂ ਬੈਠਣੇ ਆਪ ਦਾ ਰੋਸ ਤਾਂ ਜ਼ਾਹਰ ਕਰ ਸਕਦੇ ਔਰ ਉਹਨਾਂ ਦੀ ਦਿਲੇ ਦੀ ਦਾਤ ਹੋ ਮਾਰਾ ਚੜ੍ਹਦੇ ਹਾਂ ਸੱਜਣਾਂ ਦੇ ਨਾਲ ਜੁੜੇ ਹਾਂ ਜਿਆਦਾ ਸਿਰ ਨਹੀਂ ਪਲਾ ਸਕਦੇ ਕਿ ਉਹਨਾਂ ਨੇ ਥੋੜੀ ਜਿਹੀ ਕਮਜ਼ੋਰੀ। ਅਸੀਂ ਪਿਛਲੇ ਪ੍ਰੋਟੈਸਟ ਦੇ ਵਿੱਚ ਵੀ ਤੁਸੀਂ ਸਭ ਤੋਂ ਪਹਿਲੀਆਂ ਦੇ ਵਿੱਚ ਤੁਸੀਂ ਰੇ ਲੰਬਾ ਤੋਂ ਫਿਰ ਫਿਰ ਵੀ ਜਾਂਦੇ ਰਹੇ। ਚੱਲੋ ਤਾਂ ਹੁਣ ਕੀ ਕਹੂੰਗੀ ਕਿਸ ਤਰੀਕੇ ਨਾਲ ਹੋਰ ਵੀ ਸਰਪੰਚ ਸਾਡੇ ਦਾ ਮੈਂ ਤਾਂ ਨਿਤੀ ਕਰਦਾ ਰਹਿਣਾ। ਬਸ ਇੱਕ ਚੀਜ਼ ਉਹਨੇ ਕਿਹਾ ਕਿ ਜਿੰਨੀ ਵੀ ਸੈਕਿੰਡ ਉਹ ਚੀਜ਼ ਦਬਾਅ ਤੇ ਰੱਖੋ ਤੁਸੀਂ ਵੀ ਕਾਲੇ ਹੋ ਜੈਨੇ ਆਮ ਬੰਦੇ ਵੀ ਕਾਲੇ ਹੋ ਜੈਨੇ ਕਿਸੇ ਵੀ ਵੱਡੇ ਅੰਦੋਲਨ ਲਈ ਲਾਮ ਮੰਦੀ ਹੌਲੀ ਹੌਲੀ ਹੋਇਆ ਕਰਦਾ ਹੈ। ਕੋਸ਼ਿਕਾ ਦੀਆਂ ਮਜਬੂਰੀਆਂ ਹੁੰਦੀਆਂ। ਕੋਸ਼ਿਕਾ ਕਿਤੇ ਚ ਲੱਗੇ ਹੁੰਦੇ ਆ। ਹੌਲੀ ਹੌਲੀ ਇੱਕ ਦੂਜੇ ਨਾਲ। ਔਰ ਸਾਰੇ ਨੂੰ ਮੈਂ ਦੱਸਣਾ ਚਾਹੁੰਦਾ ਨਾ ਪੀਸਫੁਲ ਪ੍ਰੋਟੈਸਟ ਹੈ। ਕੋਈ ਚਿੰਤਾ ਕਰਨੀ ਨਹੀਂ। ਤੁਸੀਂ ਬੈਠਣਾ ਹੈ। ਸੰਗਤ ਕਰਨੀ ਹੈ। ਰਸੇਵੀ ਤਾ ਪਾ ਜਾਣੇ। ਦੁਆਵਾਂ ਸੁਣਨ ਵੀ ਜਾਣੇ। ਅਗਰ ਇਥੇ ਆ ਜਾ ਕਰੋ ਇਹ ਵੀ ਤਾਂ ਇਹੋ ਜਿਹੇ ਤਾਂ ਬਾਬਾ ਜੀ ਦੇ ਨਾਲ ਲੇਕ ਬੈਠੇ ਨੂੰ। ਤੁਸੀਂ ਜੱਤੇ ਗੰਬਿਆਨੋ ਕੀ ਕਹਾਂਗੇ ਉਹ ਦਾ ਸ਼ੋਰ ਕੰਨ ਨੂੰ ਨਾ ਚਾਹੀਦਾ ਇਹ ਤਾਂ ਵੀ ਈਗੋ ਉਦੋਂ ਤੱਕ ਜਾਇਜ਼ ਹੁੰਦੇ ਜਦੋਂ ਤੱਕ ਆਪਾਂ ਟੇਬਲ ਟॉक ਕਰਦੇ ਹਾਂ ਪਰ ਜਦੋਂ ਇੱਕ ਬੰਦਾ ਦੁਰਪਿਆ ਫਿਰ ਆਪਾਂ ਹੈ ਤਾਂ ਸਾਰੇ ਪੰਜਾਬੀ ਐ ਨਾ ਇਹ ਅੱਪੇ ਇਹਨਾਂ ਚੀਜ਼ਾਂ ਚੋਂ ਨਿਕਲ ਜੀ ਜਿੱਦਣ ਤੁਸੀਂ ਇਹਨਾਂ ਚੀਜ਼ਾਂ ਚੋਂ ਤੁਸੀਂ ਅਸੀਂ ਨਿਕਲ ਗਏ ਜਿੱਦਣ ਮੈਂ ਤਿਆਗਤੀ ਉਹ ਫਿਰ ਕੰਮ ਫਿਰ ਤਾਂ ਹੋ ਹੀ ਜਾਣਾ ਅੱਜ ਜਿਹੜਾ ਪਹਿਲਾ ਮੋਰਚਾ ਲੱਗਿਆ ਸੀ ਸਾਰੀ ਸੜਕ ਤੇ ਸਾਹਮਣੇ ਅੱਜ ਵੀ ਸਾਹਮਣੇ ਕੀ ਪ੍ਰੋਬਲਮ ਹੈ ਅਸੀਂ ਬੇਨਤੀ ਕਰਦੇ ਹਾਂ ਚਲੋ ਅਸੀਂ ਤੇ ਛੋਟਿਆਂ ਉਹ ਵੱਡੇ ਸਾਰੇ ਸਾਡੇ ਉਹਨੂੰ ਆਉਣਾ ਚਾਹੀਦਾ ਅੱਜ ਵੀ ਕੁਝ ਜਤਕਬੰਦੀਆਂ ਆਈਆਂ ਸੀ ਲੱਗਦਾ ਹੈ ਕਿ ਸ਼ਾਇਦ ਉਹ ਆ ਜਾਣਾ ਚਾਹੀਦਾ ਉਹਨਾਂ ਨੂੰ ਕੋਈ ਨਹੀਂ ਜੇ ਕੋਈ ਨਾ ਦੇਖੋ ਜੇ ਸਾਰੇ ਇਕੱਠੇ ਹੋਣਗੇ ਸੀਨੀਅਰ ਬੰਦੇ ਜਿਨ੍ਹਾਂ ਨਾਲ ਬੈਠਾਂਗੇ ਕੋਈ ਹੋਰ ਰਣਨੀਤੀ ਵੀ ਉੱਕਰ ਸਕਦਾ ਇੱਕ ਪੀਰ ਇਹਨਾਂ ਨੇ ਹੋਰ ਵੀ ਕਿਛੀ ਸੀ ਕਿ ਜਿਹੜੇ ਸੈਲਿਬ੍ਰਿਟੀ ਨੇ ਉਹ ਪਹੁੰਚਦੇ ਕਿਉਂਕਿ ਜਦੋਂ ਉਹ ਪਹੁੰਚਦੇ ਨੇ ਤਾਂ ਜ਼ੋਰ ਆ ਜਾਂਦਾ ਸਰ ਸਾਰੀਆਂ ਸੈਲਿਬ੍ਰਿਟੀ ਸੈਲੈਨ ਨੇ ਕੈਂਪ ਨਹੀਂ ਹੁੰਦੇ ਉਹ ਹੌਲੀ ਹੌਲੀ ਨਿਕਲ ਗਏ ਸੈੱਲ ਵੀ ਚਾਰਜ ਚਾਹੀਦੇ ਬੱਬੂ ਜੀ ਇੱਕ ਗੀਤ ਨੇ ਜਿਹੜਾ ਬੜਾ ਜੋਸ਼ ਭਰ ਦੇਵੇ ਕਿ ਦਿੱਲੀ ਵੇਲੇ ਇੱਕ ਕਲਾਕਾਰ ਸੀ ਜਿਹੜਾ ਉਹ ਸੰਘਰਸ਼ ਨੂੰ ਲੈ ਕੇ ਦਿੱਲੀ ਵਾਲੇ ਨੂੰ ਚਲ ਦੇਖੋ ਇਦਾਂ ਦਾ ਨਵੇਂ ਢਾਰ ਹੋਏ ਸੀ ਉਹ ਦੋਸ ਸੀ ਹਵਾਏ ਮੜਾਈ ਸੀ ਸੰਘਰਸ਼ੀਆਂ ਦੀ ਕਹਾਣੀ ਅੱਛਾ ਸਾਡੀ ਤਾਂ ਚਲੋ ਲੈ ਨਾ ਅਸੀਂ ਤਾਂ ਹਮੇਸ਼ਾ ਹੀ ਸਮਾਜ ਦੀ ਗੱਲ ਕਰਦੇ ਆਂ ਫਿਰ ਆ ਫਿਲਮਾਂ ਫਿਲਮਾਂ ਜਿਹੜੇ ਗੀਤ ਚਕੋਂਗੇ ਤਾਂ 100 ਚੋਂ 60 60 ਕੀ ਬੂਝੇ ਹੋਣਗੇ ਨਾ ਇਹ ਸੰਘਰਸ਼ ਨੂੰ ਲੈ ਕੇ ਢੱਲੇ ਵਾਲ ਸਾਹਿਬ ਬੈਠਿਆ ਕੋਈ ਸਪੈਸ਼ਲ ਕਿਉਂਕਿ ਉਹ ਗੀਤ ਨੇ ਜਿਹੜੇ ਬਹੁਤ ਜ਼ਿਆਦਾ ਕਾਸਟ ਕਰਕੇ ਜਬਾਨੀ ਜੋਸ਼ ਪਾ ਬੀ ਉਹ ਪਹਿਲਾਂ ਤਾਂ ਜਿਹੜੇ ਆਪਣੇ ਸੈਲ ਡਾਊਨ ਵਾਲਿਆਂ ਸਾਰੇ ਇਕੱਠੇ ਕਰੀਏ ਨਾ ਥੋੜੀ ਜਿਹੀ ਕਿਹਨਾਂ ਨੂੰ ਬੁਲਾਏ